ਅੱਜ ਇਤਿਹਾਸ ਦੀ ਇੱਕ ਬਹੁਤ ਵੱਡੀ ਘਟਨਾ ਵਾਪਰੀ। ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਜਾਂ ਟੀਵੀ ਚੈਨਲਸ ਤੇ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਸਾਥੀ ਸਿਆਸੀ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਏ। ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਨੂੰ ਕੀਤੀਆਂ ਪੰਥਕ ਕੁਤਾਹੀਆਂ ਦੇ ਕਾਰਨ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਤੇ ਅੱਜ ਉਹਨਾਂ ਨੂੰ ਸਜ਼ਾ ਸੁਣਾਉਣ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਤਲਬ ਕੀਤਾ ਗਿਆ ਸੀ। ਸੁਖਬੀਰ ਸਿੰਘ ਬਾਦਲ ਦੀ ਲੱਤ ਉੱਤੇ ਸੱਟ ਲੱਗੀ ਹੋਣ ਦੇ ਬਾਵਜੂਦ ਉਹ ਵੀਲ ਚੇਅਰ ਦੇ ਸਹਾਰੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਥੇਦਾਰ ਸਾਹਿਬਾਨ ਦੇ ਅੱਗੇ ਪੇਸ਼ ਹੋਏ ਤੇ ਜਥੇਦਾਰ ਸਾਹਿਬਾਨ ਨੇ ਜੋ ਵੀ ਸਜ਼ਾਵਾਂ ਉਹਨਾਂ ਨੂੰ ਲਗਾਈਆਂ, ਉਹ ਤੁਸੀਂ ਜਾਣਦੇ ਹੋ। ਇਸ ਤੋਂ ਪਹਿਲਾਂ ਸੁਖਬੀਰ ਬਾਦਲ ਨੇ ਡੇਰਾ ਸਰਸਾ ਦੇ ਸਾਧ ਨੂੰ ਮੁਆਫ ਕਰਨ ਦੀ ਗਲਤੀ ਵੀ ਕਬੂਲੀ ਤੇ ਉਹਨਾਂ ਨੇ ਇਹਨਾਂ ਸੰਘਰਸ਼ਾਂ ਦੇ ਦੌਰਾਨ ਬੇਅਦਬੀ ਕਾਂਡ ਦੇ ਖਿਲਾਫ ਜੋ ਸਿੱਖ ਪੰਥ ਵੱਲੋਂ ਸੰਘਰਸ਼ ਕੀਤਾ ਗਿਆ, ਉਸ ਸੰਘਰਸ਼ ਦੇ ਦੌਰਾਨ ਜੋ ਵੀ ਉਸ ਵੇਲੇ ਅਕਾਲੀ ਸਰਕਾਰ ਵੱਲੋਂ ਗਲਤੀਆਂ ਹੋਈਆਂ, ਉਹਨਾਂ ਨੂੰ ਵੀ ਕਬੂਲਿਆ। ਸੁਖਬੀਰ ਸਿੰਘ ਬਾਦਲ ਨੇ ਹਰ ਇੱਕ ਗੁਨਾਹ ਨੂੰ ਕਬੂਲ ਕੇ ਆਪਣੀ ਸਜ਼ਾ ਲਵਾਉਣ ਦੇ ਲਈ ਹਾਮੀ ਭਰੀ ਤੇ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਪਖਾਨੇ ਸਾਫ਼ ਕਰਨ, ਗੁਰਬਾਣੀ ਕੀਰਤਨ ਸੁਣਨ, ਲੰਗਰ ਦੀ ਸੇਵਾ ਕਰਨ ਦੀ ਸਜ਼ਾ ਸੁਣਾਈ। ਪਰ ਇਸ ਦੇ ਨਾਲ ਉਹਨਾਂ ਨੇ ਇੱਕ ਆਪਸ਼ਨ ਵੀ ਦਿੱਤੀ, ਕਿਉਂਕਿ ਲੱਤ ਦੇ ਉੱਤੇ ਸੱਟ ਲੱਗੀ ਹੋਣ ਕਾਰਨ ਜੇ ਪਖਾਨੇ ਨਹੀਂ ਵੀ ਸਾਫ਼ ਕੀਤੇ ਜਾ ਸਕਦੇ ਤਾਂ ਉਹ ਸ਼੍ਰੀ ਦਰਬਾਰ ਸਾਹਿਬ ਤੋਂ ਬਾਹਰ ਇੱਕ ਕੁਰਸੀ ਦੇ ਉੱਤੇ ਬੈਠ ਕੇ ਜੋ ਸੇਵਾਦਾਰ ਵਾਲਾ ਬਾਣਾ ਪਹਿਨ ਕੇ, ਹੱਥ ਵਿੱਚ ਬਰਛਾ ਫੜ ਕੇ ਉੱਥੇ ਸੇਵਾ ਨਿਭਾ ਸਕਦੇ ਤੇ ਗਲ ਵਿੱਚ ਤਖਤੀ ਪਾਉਣੀ ਹੋਏਗੀ। ਇਹੀ ਕਹਾਣੀ ਬਾਕੀ ਸਾਰੇ ਹੋਰ ਜਿੰਨੇ ਵੀ ਗੁਨਾਹਗਾਰ ਸਾਬਤ ਕੀਤੇ ਗਏ ਅਕਾਲ ਤਖਤ ਸਾਹਿਬ ਤੋਂ, ਉਹਨਾਂ ਦੀ ਵੀ ਸੇਮ ਹੈ। ਪਰ ਇਸ ਕਹਾਣੀ ਤੋਂ ਸਿੱਖਣ ਲਈ ਬਹੁਤ ਕੁਝ ਮਿਲਦਾ। ਤਪੋ ਰਾਜ ਰਾਜੋ ਨਰਕ ਅਸੀਂ ਸਾਰਿਆਂ ਨੇ ਸੁਣਿਆ ਤਾਂ ਹੈ, ਪਰ ਅੱਜ ਆਪਣੇ ਸਾਹਮਣੇ ਅੱਖੀਂ ਇਹ ਵਾਪਰਦਾ ਵੀ ਦੇਖ ਲਿਆ। ਸੁਖਬੀਰ ਸਿੰਘ ਬਾਦਲ ਜਿਹੜਾ ਕਿਸੇ ਵੇਲੇ ਸਿਆਸੀ ਸ਼ਕਤੀ ਦਾ ਮਹਾਰਾਜਾ ਸੀ ਤੇ ਪੰਜਾਬ ਵਿੱਚ ਉਹਦੀ ਤੂਤੀ ਬੋਲਦੀ ਸੀ ਤੇ ਉਹਨੂੰ ਹਮੇਸ਼ਾ ਇਹ ਲੱਗਦਾ ਰਿਹਾ ਕਿ ਉਸ ਦੀ ਇਹ ਸ਼ਕਤੀ ਸਦੀਵੀ ਹੈ, ਹਮੇਸ਼ਾ ਰਹੇਗੀ, ਤੇ ਇਸੇ ਹੀ ਭੁਲੇਖੇ ਦੇ ਵਿੱਚ ਉਹਨਾਂ ਵੱਲੋਂ ਜੋ ਵੀ ਗਲਤੀਆਂ ਕੀਤੀਆਂ ਗਈਆਂ, ਜੋ ਵੀ ਫੈਸਲੇ ਲਏ ਗਏ, ਉਹਨਾਂ ਦੀ ਸਜ਼ਾ ਅੱਜ ਉਹਨਾਂ ਨੂੰ ਭੁਗਤਣੀ ਪੈ ਰਹੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਜੋ ਸ਼ਕਤੀ ਹੈ, ਉਸ ਨੂੰ ਜਿਹੜਾ ਵੀ ਸਿੱਖ ਮਹਿਸੂਸ ਕਰਦਾ, ਉਹ ਕਦੇ ਜ਼ਿੰਦਗੀ 'ਚ ਧੋਖਾ ਨਹੀਂ ਖਾਂਦਾ। ਤੇ ਸੁਖਬੀਰ ਸਿੰਘ ਬਾਦਲ ਨੂੰ ਹਮੇਸ਼ਾ ਇਹ ਲੱਗਦਾ ਰਿਹਾ ਕਿ ਐਸਜੀਪੀਸੀ ਤੇ ਅਕਾਲੀ ਦਲ ਉਹਨਾਂ ਦੇ ਅਧੀਨ ਹੈ ਤੇ ਉਹ ਜੋ ਵੀ ਹੁਕਮ ਕਰਦੇ ਆ ਉਹ ਸਹੀ ਆ ਤੇ ਉਹਦਾ ਕੋਈ ਵੀ ਆਉਣ ਵਾਲੇ ਸਮੇਂ 'ਚ ਅੱਜ ਜਾਂ ਭਲਕੇ ਕੋਈ ਵੀ ਉਹਦੇ ਉੱਤੇ ਇਤਰਾਜ਼ ਨਹੀਂ ਕਰ ਸਕਦਾ। ਇਸ ਭੁਲੇਖੇ ਦੇ ਵਿੱਚ ਹੀ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਸਾਹਿਬਾਨ ਤੋਂ ਧੱਕੇਸ਼ਾਹੀ ਦੇ ਨਾਲ ਜਾਂ ਦਬਾਅ ਦੇ ਨਾਲ ਜੋ ਵੀ ਫੈਸਲੇ ਦਵਾਏ, ਜੋ ਵੀ ਐਲਾਨ ਕਰਵਾਏ, ਉਹਨਾਂ ਦੀ ਗਲਤੀਆਂ ਦੀ ਸਜ਼ਾ ਅੱਜ ਸੁਖਬੀਰ ਸਿੰਘ ਬਾਦਲ ਨੇ ਭੁਗਤੀ ਹੈ। ਭਾਵੇਂ ਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਇਹ ਸਜ਼ਾ ਕੀ ਆ, ਕੁਛ ਵੀ ਨਹੀਂ, ਲੰਗਰ ਦੀ ਸੇਵਾ ਕਰਨੀ, ਕੀਰਤਨ ਸੁਣਨਾ ਜਾਂ ਬੈਠ ਕੇ ਸੇਵਾ ਦੇਣੀ ਜਾਂ ਪਖਾਨੇ ਸਾਫ਼ ਕਰਨ, ਇਹ ਕੁਛ ਵੀ ਨਹੀਂ। ਪਰ ਅਸਲ ਦੇ ਵਿੱਚ ਜਿਹੜਾ ਵੀ ਸਿੱਖ ਧਰਮ ਦੇ ਨਾਲ ਜੁੜਿਆ ਹੋਇਆ ਇਨਸਾਨ ਹੈ, ਉਹਨੂੰ ਪਤਾ ਕਿ ਇਹ ਸਜ਼ਾ ਕਿੱਡੀ ਵੱਡੀ ਆ। ਇੱਕ ਸਾਬਕਾ ਡਿਪਟੀ ਮੁੱਖ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਉਸ ਨੂੰ ਇਹ ਸੰਗਤ ਦੀ ਸੇਵਾ ਕਰਨੀ ਪੈ ਜਾਵੇ ਤੇ ਜਿਹੜਾ ਕਦੇ ਵੀ ਆਪਣੇ ਦਫ਼ਤਰ ਦੇ ਵਿੱਚ ਕਿਸੇ ਆਮ ਵਿਅਕਤੀ ਨੂੰ ਦਾਖਲ ਨਹੀਂ ਸੀ ਹੋਣ ਦਿੰਦਾ, ਜਿਹਨੂੰ ਮਿਲਣ ਲਈ ਕਿਸੇ ਦਾ ਸੁਪਨਾ ਹੁੰਦਾ ਸੀਗਾ ਤੇ ਜਿਹਦੀ ਸਿਕਿਉਰਿਟੀ ਪੱਤਰਕਾਰਾਂ ਤੱਕ ਨੂੰ ਵੀ ਸੁਖਬੀਰ ਬਾਦਲ ਲਾਗੇ ਨਹੀਂ ਸੀ ਜਾਣ ਦਿੰਦੀ, ਉਹ ਸੁਖਬੀਰ ਬਾਦਲ ਹੁਣ ਸੰਗਤ ਦੇ ਵਿੱਚ ਬੈਠ ਕੇ ਸੰਗਤ ਦੀ ਸੇਵਾ ਕਰੇਗਾ। ਗੱਲਾਂ ਕਰਨ ਲਈ ਬਹੁਤ ਹੁੰਦੀਆਂ ਨੇ, ਪਰ ਇਹ ਇਸ ਘਟਨਾ ਤੋਂ ਸਾਨੂੰ ਸਭ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਦੋਂ ਵੀ ਸ਼ਕਤੀ ਤੁਹਾਡੇ ਹੱਥ ਆਉਂਦੀ ਆ, ਤੁਹਾਡੇ ਕੋਲੋਂ ਕੰਮ ਲੈਣ ਵਾਲੇ ਬਹੁਤ ਲੋਕ ਆਉਂਦੇ ਆ ਤੇ ਤੁਸੀਂ ਉਹਨਾਂ ਦੀ ਮਦਦ ਕਰਨ ਲਈ ਗਲਤ ਮਲਤ ਧੱਕੇਸ਼ਾਹੀ ਸਭ ਕੁਝ ਕਰ ਦਿੰਦੇ ਹੋ, ਪਰ ਅਸਲ ਦੇ ਵਿੱਚ ਭੁਗਤਣਾ ਤੁਹਾਨੂੰ ਹੀ ਪੈਣਾ ਆ। ਸ਼ਕਤੀ ਬਹੁਤ ਸੰਭਾਲ ਕੇ ਵਰਤਣ ਦੇ ਲਈ ਹੁੰਦੀ ਹੈ। ਜੇ ਉਸ ਨੂੰ ਗਲਤ ਵਰਤੋਂ ਕਰਦੇ ਹੋ, ਅੱਜ ਨਹੀਂ ਤਾਂ ਕੱਲ੍ਹ ਉਹਨੇ ਭੂਤ ਬਣ ਕੇ ਤੁਹਾਡੇ ਅੱਗੇ ਖੜ੍ਹਨਾ ਹੁੰਦਾ। ਤੇ ਵੈਸੇ ਵੀ ਸਿਆਣੇ ਕਹਿੰਦੇ ਆ ਕਿ ਜੋ ਅਸੀਂ ਅੱਜ ਕਰਦੇ ਹਾਂ, ਇਹ ਸਾਡਾ ਭਵਿੱਖ ਬਣਦਾ ਹੈ। ਅੱਜ ਤੁਸੀਂ ਦੇਖਿਆ ਹੋਣਾ ਕਿ ਸੁਖਬੀਰ ਬਾਦਲ ਨੂੰ ਜਿਹੜੇ ਜਿਹੜੇ ਵੀ ਦੋਸ਼ ਜਥੇਦਾਰ ਸਾਹਿਬਾਨ ਵੱਲੋਂ ਸੁਣਾਏ ਗਏ, ਉਹਨਾਂ ਉਹਨੂੰ ਜੀ ਹਾਂ ਜੀ ਹਾਂ ਕਹਿ ਕੇ ਮੰਨਿਆ, ਕਬੂਲਿਆ, ਆਪਣੇ ਪੰਥਕ ਗੁਨਾਹ ਕਬੂਲ ਕੀਤੇ। ਤੇ ਅੱਜ ਸ਼ਾਇਦ ਸੁਖਬੀਰ ਬਾਦਲ ਨੂੰ ਵਾਕਿਆ ਹੀ ਦਿਲੋਂ ਵੀ ਇਹ ਲੱਗਦਾ ਹੋਵੇਗਾ ਕਿ ਉਸ ਵੇਲੇ ਵਾਕਿਆ ਹੀ ਮੇਰੇ ਕੋਲੋਂ ਵੱਡੀਆਂ ਭੁੱਲਾਂ ਹੋਈਆਂ। ਜੇ ਕਿਤੇ ਉਹ ਆਪਣੇ ਨਾਲ ਦੇ ਜਿਹੜੇ ਸੀਨੀਅਰ ਅਕਾਲੀ ਆਗੂ ਜਾਂ ਬੁੱਧੀਜੀਵੀ ਸੀ, ਉਹਨਾਂ ਦੀਆਂ ਗੱਲਾਂ ਸੁਣਨ ਨੂੰ ਮਿਲੀਆਂ ਭਾਵੇਂ ਸੀ, ਪਰ ਉਹਨਾਂ ਨੇ ਕਦੇ ਵੀ ਉਹਨਾਂ ਦੇ ਉੱਤੇ ਵਿਚਾਰ ਨਹੀਂ ਕੀਤਾ, ਕਿਉਂਕਿ ਜਦੋਂ ਆਵਾ ਗੌਣ ਸ਼ਕਤੀ ਤੁਹਾਡੇ ਹੱਥ ਹੁੰਦੀ ਆ ਤਾਂ ਕਿਸੇ ਦੀ ਬੰਦਾ ਗੱਲ ਸੁਣਦਾ ਨਹੀਂ। ਮੈਂ ਕਈ ਵਾਰ ਕਹਿੰਦਾ ਹੁੰਦਾ ਕਿ ਜਦੋਂ ਬਹੁਤ ਉਚਾਈ 'ਤੇ ਤੁਸੀਂ ਜਾਂਦੇ ਹੋ, ਤੁਹਾਨੂੰ ਜਿਹੜੇ ਜ਼ਮੀਨ ਦੇ ਉੱਤੇ ਲੋਕ ਆ ਉਹਨਾਂ ਦੀ ਆਵਾਜ਼ ਵੀ ਸੁਣਨੋਂ ਹਟ ਜਾਂਦੀ ਹੈ ਅਤੇ ਉਹ ਦਿਖਣੋਂ ਵੀ ਹਟ ਜਾਂਦੇ। ਭਾਵ ਸ਼ਕਤੀ ਬੰਦੇ ਨੂੰ ਅੰਨ੍ਹਾ ਅਤੇ ਬੋਲਾ ਕਰ ਸਕਦੀ ਹੈ, ਪਰ ਸੁਰਤ ਉਦੋਂ ਆਉਂਦੀ ਆ ਜਦੋਂ ਹਾਲਾਤ ਪੁੱਠੇ ਬਣਦੇ ਆ। ਸਮਾਂ ਬੜਾ ਬਲਵਾਨ ਹੈ, ਬਲਵਾਨ ਨਹੀਂ ਭਲਵਾਨ ਹੈ, ਇਹ ਹਰ ਇੱਕ ਨੂੰ ਢਾਹ ਲੈਂਦਾ ਅਤੇ ਅੱਜ ਸੁਖਬੀਰ ਸਿੰਘ ਬਾਦਲ ਨੂੰ ਵੀ ਉਸ ਸਮੇਂ ਨੇ ਢਾਹ ਲਿਆ। ਅਤੇ ਸਭ ਨਾਲੋਂ ਵੱਡੀ ਗੱਲ ਹੈ ਜੋ ਪੰਥਕ ਸਮਾਜ ਆ, ਜੋ ਸਿੱਖ ਸੰਗਤ ਆ, ਉਸ ਸਿੱਖ ਸੰਗਤ ਵੱਲੋਂ ਪਿਛਲੀਆਂ ਹੋਈਆਂ ਚੋਣਾਂ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜਿੰਨੀਆਂ ਵੀ ਲਗਭਗ ਚੋਣਾਂ ਹੋਈਆਂ, ਉਹਦੇ ਵਿੱਚ ਸੁਖਬੀਰ ਬਾਦਲ ਦੇ ਖਿਲਾਫ ਜੋ ਫਤਵਾ ਦਿੱਤਾ ਗਿਆ, ਉਸ ਫਤਵੇ ਨੇ ਹੀ ਸੁਖਬੀਰ ਬਾਦਲ ਨੂੰ ਅਕਾਲ ਤਖਤ ਸਾਹਿਬ ਦੇ ਅੱਗੇ ਨਤਮਸਤਕ ਹੋਣ ਲਈ ਮਜਬੂਰ ਕੀਤਾ। ਇਸ ਲਈ ਸੰਗਤ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਇੱਕ ਇਤਿਹਾਸ ਬਣਾਇਆ, ਇੱਕ ਬਹੁਤ ਹੀ ਸ਼ਕਤੀਸ਼ਾਲੀ ਸਿਆਸਤਦਾਨ ਜਿਹੜਾ ਕਿਸੇ ਦੀ ਵੀ ਗੱਲ ਸੁਣਨ ਲਈ ਕਦੇ ਵੀ ਤਿਆਰ ਨਹੀਂ ਸੀ ਹੁੰਦਾ, ਉਹਨੂੰ ਅਕਾਲ ਤਖਤ ਤੇ ਪੇਸ਼ ਹੋਣ ਦੇ ਲਈ ਮਜਬੂਰ ਕਰ ਦਿੱਤਾ ਤੇ ਆਪਣੇ ਸਾਰੇ ਗੁਨਾਹ ਕਬੂਲ ਕਰਨ ਲਈ ਮਜਬੂਰ ਕਰ ਦਿੱਤਾ। ਤੇ ਹੁਣ ਸੰਗਤ ਨੇ, ਸਿੱਖ ਸੰਗਤ ਨੇ ਸੁਖਬੀਰ ਬਾਦਲ ਨੂੰ ਮੁਆਫ ਕਰਨਾ ਹੈ ਜਾਂ ਨਹੀਂ, ਇਹ ਸਿੱਖ ਸੰਗਤ ਜਾਣਦੀ ਹੈ। ਪਰ ਜੋ ਅੱਜ ਇਤਿਹਾਸ ਬਣਿਆ, ਇਸ ਇਤਿਹਾਸ ਤੋਂ ਸਾਨੂੰ ਹੀ ਨਹੀਂ, ਜਿੰਨੇ ਵੀ ਸ਼ਕਤੀਸ਼ਾਲੀ ਲੋਕ ਹੈ, ਜਿਨ੍ਹਾਂ ਦੇ ਹੱਥ ਵਿੱਚ ਅੱਜ ਸ਼ਕਤੀ ਆ, ਉਹਨਾਂ ਸਾਰਿਆਂ ਨੂੰ ਇੱਕ ਸਿੱਖਿਆ, ਇੱਕ ਸੇਧ ਜ਼ਰੂਰ ਲੈਣੀ ਚਾਹੀਦੀ ਆ ਕਿ ਸ਼ਕਤੀ ਜਦੋਂ ਜਾਂਦੀ ਆ, ਉਸ ਤੋਂ ਬਾਅਦ ਇਹ ਹਾਲਾਤ ਵੀ ਹੋ ਜਾਂਦੇ ਨੇ ਕਿ ਪਖਾਨੇ ਸਾਫ਼ ਕਰਨ ਤੱਕ ਦੀ ਵੀ ਗੱਲ ਆ ਜਾਂਦੀ ਹੈ। ਇਸ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਇਹ ਵੀਡੀਓ ਸੁਣੀ, ਸ਼ੇਅਰ ਜ਼ਰੂਰ ਕਰਿਓ ਤੇ ਤਾਂ ਕਿ ਸ਼ਾਇਦ ਇਹ ਮੈਸੇਜ ਕਿਤੇ ਹੋਰ ਪਹੁੰਚ ਸਕੇ ਕਿ ਸ਼ਕਤੀ ਹੁੰਦੇ ਹੋਏ ਅੰਨ੍ਹੇ ਤੇ ਬੋਲੇ ਨਹੀਂ ਬਣਨਾ, ਭਵਿੱਖ ਨੂੰ ਆਪਣੀ ਨਿਗਾਹ ਦੇ ਵਿੱਚ ਰੱਖਣਾ ਤੇ ਇਹ ਸਮਝਣਾ ਕਿ ਮੈਂ ਅੱਜ ਨਹੀਂ ਤਾਂ ਕੱਲ੍ਹ ਜਵਾਬਦੇਹ ਜ਼ਰੂਰ ਬਣਨਾ। ਤੇ ਸ਼ਾਇਦ ਇਸ ਘਟਨਾ ਤੋਂ ਬਾਅਦ ਦੁਨੀਆ ਦੇ ਉੱਤੇ ਧੱਕੇਸ਼ਾਹੀ, ਪਾਪ, ਜ਼ਬਰ ਕੁਛ ਘਟ ਜਾਵੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।